ਇਹ ਸੰਯੁਕਤ ਕਿਸਾਨ ਮੋਰਚਾ ਭਾਰਤ ਤੇ ਪੰਜਾਬ ਔਰ ਟ੍ਰੇਡ ਯੂਨੀਅਨ ਦਾ ਸਾਂਝਾ ਐਕਸ਼ਨ ਆ ਜੀ।
ਜੀ ਜੀ
ਕਿਸਾਨ ਜਿਹੜਾ ਸੀ ਅੰਦੋਲਨ ਸੀ ਦਿੱਲੀ, ਉਹਦੀ ਚੌਥੀ ਵਰ੍ਹੇਗੰਢ ਤੇ ਇਹ ਜਿਹੜਾ ਵਾ ਰੋਸ ਪ੍ਰਦਰਸ਼ਨ ਜਿਹੜਾ ਸਾਰੇ ਹਿੰਦੁਸਤਾਨ 'ਚ ਹੋ ਰਿਹਾ ਔਰ ਉਹਦੇ 'ਚ ਕਿਸਾਨਾਂ ਦੀਆਂ ਮੰਗਾਂ ਜਿਹੜਾ ਲਿਖਤੀ ਸਮਝੌਤਾ ਕਰਕੇ ਕੇਂਦਰ ਸਰਕਾਰ ਜਿਹੜੀ ਆ ਮੁੱਕਰ ਗਈ ਔਰ ਮੁਲਾਜ਼ਮਾਂ ਦੀਆਂ ਮੰਗਾਂ, ਨੌਜਵਾਨਾਂ ਦੀਆਂ ਮੰਗਾਂ, ਉਹ ਸਾਰੀਆਂ ਜਿਹੜੀਆਂ ਸਾਂਝੀਆਂ ਮੰਗਾਂ ਆ, ਉਸ ਨੂੰ ਉਹਨਾਂ ਨੂੰ ਲੈ ਕੇ ਜਿਹੜਾ ਆ ਇਹ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ।
ਹੂੰ ਤੇ ਇਸ ਸੰਬੰਧ ਵਿੱਚ ਮੰਗ ਪੱਤਰ ਵੀ ਦਿੱਤਾ ਗਿਆ?
ਹਾਂਜੀ, ਮੰਗ ਪੱਤਰ ਵੀ ਦਿੱਤਾ ਗਿਆ ਜੀ ਸਾਰੀਆਂ ਸਾਂਝੀਆਂ ਮੰਗਾਂ ਵਾਸਤੇ ਰਾਸ਼ਟਰਪਤੀ ਨਾਲ ਰਾਸ਼ਟਰਪਤੀ ਦੇ ਨਾਂ ਤੇ।
ਹੂੰ ਰਾਸ਼ਟਰਪਤੀ
ਮੇਰਾ ਨਾਂ ਜੀ ਰਾਣਾ ਸਿੱਧਵਾਲ।
ਜੀ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਸੰਯੁਕਤ ਮੋਰਚਾ ਔਰ ਟ੍ਰੇਡ ਯੂਨੀਅਨ ਤੇ ਮਜ਼ਦੂਰ ਯੂਨੀਅਨ ਦਾ ਇੱਕ ਸਾਂਝਾ ਪ੍ਰੋਗਰਾਮ ਸੀ, ਜਿਹਦਾ ਦਿੱਲੀ ਸੰਘਰਸ਼ ਦੀ ਚੌਥੀ ਵਰ੍ਹੇਗੰਢ ਜਿਹੜੀ ਆ ਉਹਨੂੰ ਲੈ ਕੇ ਸੀਗਾ, ਕਿਉਂਕਿ ਜਦੋਂ ਦਿੱਲੀ ਧਰਨੇ ਤੋਂ ਆਏ ਆ ਤੇ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਪੈਂਡਿੰਗ ਪਈਆਂ, ਜਿਹੜੀਆਂ ਭਾਰਤ ਸਰਕਾਰ ਮੰਨੀ ਸੀ ਕਿ ਅਸੀਂ ਇਹ ਜਲਦ ਤੋਂ ਜਲਦ ਹੱਲ ਕਰ ਦਾਂਗੇ, ਉਹ ਅਜੇ ਵੀ ਜਿਹੜੀਆਂ ਉਹ ਮੰਗਾਂ ਅਜੇ ਨਹੀਂ ਮੰਨੀਆਂ ਗਈਆਂ। ਤੇ ਉਹਦੇ ਨਾਲ ਨਾਲ ਜਿਹੜਾ ਅਸੀਂ ਐਤਕੀ ਝੋਨੇ ਦੇ ਵਿੱਚ ਬਹੁਤ ਕਿਸਾਨ ਖੱਜਲ ਹੋਇਆ, ਉਹਨੂੰ ਲੈ ਕੇ ਕੁਛ ਫਾਰਮ ਭਰੇ ਆ, ਉਹ ਡੀ ਸਾਹਿਬ ਨੂੰ ਜਿਹੜਾ ਮੰਗ ਪੱਤਰ ਸੰਯੁਕਤ ਮੋਰਚੇ ਵੱਲੋਂ ਬਣਾਇਆ ਗਿਆ ਉਹ ਪੇਸ਼ ਕੀਤਾ। ਉਹ ਤੇ ਨਾਲ ਦੀ ਨਾਲ ਉਹ ਝੋਨੇ ਦੀ ਜਿਹੜੀ ਆ ਕੱਟ ਲੱਗਾ ਦੇਣਾ ਜ਼ਿਮੀਂਦਾਰਾਂ ਨੂੰ, ਉਹਦੇ ਪ੍ਰਤੀ ਵੀ ਸ਼ਿਕਾਇਤ ਹੈ।
ਅੱਛਾ, ਇੱਕ ਅ, ਸਵਾਲ ਹੈ ਕਿ ਡੱਲੇਵਾਲ ਸਾਹਿਬ ਨੂੰ ਜਿਹੜਾ ਡਿਟੇਨ ਜਿਹੜਾ ਉਹ ਕਰ ਦਿੱਤਾ ਗਿਆ ਰਾਤ ਨੂੰ, ਤੇ ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਇਹ ਤਾਂ ਸਿੱਧਾ ਹੀ ਡਾਕਾ ਹੈ। ਜੇ ਤੁਸੀਂ ਇੱਕ ਸਾਲ ਦੇ ਲਗਭਗ ਉਹਨਾਂ ਨੂੰ ਹੋ ਗਿਆ, ਸਾਲ ਹੋ ਜਾਣਾ ਹੋਰ ਦੂਸਰੇ ਮਹੀਨੇ, ਔਰ ਉਹਨਾਂ ਨੂੰ ਸ਼ਾਂਤਮਈ ਬੈਠਿਆ, ਕੋਈ ਮੰਗ ਨਹੀਂ ਮੰਨੀ ਗਈ। ਹੁਣ ਜਦੋਂ ਉਹਨਾਂ ਆਪਣੇ ਮੰਗਾਂ ਮਨਾਉਣ ਲਈ ਅਗਲਾ ਐਕਸ਼ਨ ਉਲੀਕਿਆ, ਸਖਤ ਇਲੈਕਸ਼ਨ ਮਰਨ ਵਰਤ ਤੇ ਬੈਠਣ ਦਾ, ਤੇ ਉਹਨੂੰ ਜ਼ਬਰੀ ਉਹਨਾਂ ਨੂੰ ਚੁੱਕ ਲਿਆ ਗਿਆ। ਤੇ ਭਾਰਤ ਸਰਕਾਰ ਦਾ ਜਿਹੜਾ ਉਹਨਾਂ ਤੇ ਇਸ ਤਰ੍ਹਾਂ ਦਾ ਰਵੱਈਆ ਉਹ ਠੀਕ ਨਹੀਂ ਆ। ਅਸੀਂ ਸੰਯੁਕਤ ਮੋਰਚੇ ਵੱਲੋਂ, ਕਪੂਰਥਲਾ ਵੱਲੋਂ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ ਔਰ ਉਹਨਾਂ ਕਿਸਾਨ ਯੂਨੀਅਨ ਦੇ ਬਿਲਕੁਲ ਅਸੀਂ ਨਾਲ ਹਾਂ। ਅਗਲਾ ਪ੍ਰੋਗਰਾਮ ਜਿੱਦਾਂ ਦਾ ਵੀ ਉਹਨਾਂ ਦਾ ਹੋਊਗਾ, ਅਸੀਂ ਉਹ ਪ੍ਰੋਗਰਾਮ ਦੇਵਾਂਗੇ।
ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਅੱਜ ਸੰਯੁਕਤ ਕਿਸਾਨ ਮੋਰਚਾ ਟ੍ਰੇਡ ਯੂਨੀਅਨ ਵੱਲੋਂ ਜਿਹੜੇ ਕਿਸਾਨ ਘੋਲ ਦੀ ਚੌਥੀ ਵਰ੍ਹੇਗੰਢ ਦੇ ਉੱਤੇ ਜਿਹੜੀਆਂ ਮੰਗਾਂ ਬਹੁਤ ਸਾਰੀਆਂ ਸਾਡੀਆਂ ਪੈਂਡਿੰਗ ਰਹਿ ਗਈਆਂ, ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ, ਵਿਦਿਆਰਥੀਆਂ ਦੀਆਂ, ਸਾਰੀਆਂ ਹੀ ਸਮੁੱਚੇ ਸਮਾਜ ਦੀਆਂ ਮੰਗਾਂ ਲਈ ਬਹੁਤ ਸਾਰੀਆਂ ਰਹਿ ਗਈਆਂ। ਤੇ ਇਸ ਮੋਦੀ ਸਰਕਾਰ ਨੇ ਜਿਹੜਾ ਹੋਰ ਕੁਹਾੜਾ ਵਿੱਢਿਆ ਹੋਇਆ ਤਰ੍ਹਾਂ ਤਰ੍ਹਾਂ ਦੇ ਢੰਗ ਨਾਲ, ਉਹ ਜਿਹੜੇ ਅਸੀਂ ਕਾਨੂੰਨ ਵਾਪਸ ਕਰਾਏ ਆ, ਟੇਢੇ ਢੰਗ ਨਾਲ ਫੇਰ ਲਾਗੂ ਕੀਤੇ ਜਾ ਰਹੇ ਆ। ਲੋਕਾਂ ਕੋਲ ਜ਼ਮੀਨਾਂ ਖੋਹੀਆਂ ਜਾ ਰਹੀਆਂ, ਬੜੇ ਬੜੇ ਫਲਾਈਓਵਰ ਬਣਾ ਰਹੇ ਆ, ਤਿੰਨ ਤਿੰਨ ਫਸਲਾਂ ਦੇਣ ਵਾਲੀ ਜ਼ਮੀਨ ਲਈ ਰਹੇ ਆ। ਪੰਜਾਬ ਨੂੰ ਜਿਹੜਾ ਪਾਣੀ 'ਚ ਡੁੱਬਣ ਦਾ ਸ਼ਾਮਿਆਨਾ ਬਣਾਇਆ ਜਾ ਰਿਹਾ, ਉਹ ਸਾਰਿਆਂ ਦੇ ਖਿਲਾਫ ਅੱਜ ਕਰ ਰਹੇ ਹਾਂ। ਤੇ ਡੱਲੇਵਾਲ ਨੂੰ ਜਿਹੜਾ ਕੀਤਾ ਉਹ ਮਾੜੀ ਗੱਲ ਹੈ ਕਿ ਹਰ ਇੱਕ ਨੂੰ ਆਪਣਾ ਰੋਸ ਪ੍ਰਗਟ ਕਰਨ ਦਾ ਅਧਿਕਾਰ ਆ, ਆਪਣਾ ਪ੍ਰੋਗਰਾਮ ਕਰਨ ਦਾ ਅਧਿਕਾਰ ਆ। ਉਹ ਸੰਯੁਕਤ ਕਿਸਾਨ ਮੋਰਚਾ ਦੀ ਨਿਖੇਧੀ ਕਰਦਾ ਤੇ ਉਸ ਨੇ ਜਿਹੜਾ ਅੱਜ ਮਰਨ ਵਰਤ ਤੇ ਬਹਿਣਾ ਸੀਗਾ ਤੇ ਜੇਕਰ ਉਹਨੂੰ ਚੁੱਕ ਲਿਆ ਗਿਆ ਤੇ ਮਾੜੀ ਗੱਲ ਕੀਤੀ ਆ। ਸੰਯੁਕਤ ਕਿਸਾਨ ਮੋਰਚਾ ਉਹਦੀ ਡਟ ਕੇ ਨਿਖੇਧੀ ਕਰਦਾ।
ਆਉਣ ਵਾਲੇ ਸਮੇਂ 'ਚ ਜੇ ਤੁਹਾਨੂੰ ਕੋਈ
ਆਉਣ ਵਾਲੇ ਸਮੇਂ 'ਚ ਜੇ ਜਿੱਦਾਂ ਦਾ ਪ੍ਰੋਗਰਾਮ ਕੋਈ ਸੰਯੁਕਤ ਕਿਸਾਨ ਮੋਰਚਾ ਦੇਵੇਗਾ, ਮਜ਼ਦੂਰ ਜਥੇਬੰਦੀਆਂ ਦੇਣਗੀਆਂ, ਕਿਉਂਕਿ ਇਸ ਵੇਲੇ ਜਿਹੜੀ ਲੋਕਾਂ ਦੀ ਨਿਗਾਹ, ਲੋਕਾਂ ਦਾ ਧਿਆਨ ਸੰਯੁਕਤ ਕਿਸਾਨ ਮੋਰਚਾ ਤੇ ਸਮੁੱਚੀਆਂ ਟ੍ਰੇਡ ਯੂਨੀਅਨ ਤੇ ਬੈਠਾ, ਕਿਉਂਕਿ ਵੱਡੀ ਲੁਕਾਈ ਜਿਹੜੀ ਆ ਉਹਦੇ ਖਿਲਾਫ ਜਾ ਰਿਹਾ, ਕਾਰਪੋਰੇਟ ਘਰਾਣਿਆਂ ਦੇ ਹੱਕ ਜਾ ਰਿਹਾ। ਇਹ ਜਿਹੜਾ ਮੋਦੀ ਤੇ ਸ਼ਾਹ ਦੀ ਸਰਕਾਰ ਆ, ਉਹ ਲਗਭਗ ਅੰਬਾਨੀਆਂ ਅਡਾਨੀਆਂ ਦੀਆਂ ਤਕੜੇ ਲੋਕਾਂ ਦੀ ਸਰਕਾਰ ਆ, ਉਹਨਾਂ ਦੇ ਮੁਤਾਬਕ ਹੀ ਚੱਲ ਰਿਹਾ, ਉਹਦੇ ਨਾਲ ਸਾਰੇ ਕਾਰੋਬਾਰ ਕਰ ਰਹੇ ਆ। ਇਸ ਕਰਕੇ ਸਾਡੀਆਂ ਬਹੁਤ ਸਾਰੀਆਂ ਜਿਹੜੀ ਸੰਘਰਸ਼ਾਂ ਨਾਲ ਮੰਗਾਂ ਮਨਾਈਆਂ, ਉਹਦਾ ਬਿਸਤਰਾ ਗੋਲ ਕੀਤਾ ਜਾ ਰਿਹਾ ਤੇ ਅਸੀਂ ਵੀ ਉਹਦੇ ਵੱਡੇ ਪੱਧਰ ਤੇ ਸਾਰੀ ਲੁਕਾਈ ਨੂੰ ਨਾਲ ਲੈ ਕੇ ਉਹਦਾ ਮੁਕਾਬਲਾ ਡਟ ਕੇ ਕਰਨ ਨੂੰ ਤਿਆਰ ਹਾਂ ਤੇ ਕਰਾਂਗੇ ਔਰ ਡਟ ਕੇ ਉਹਦਾ ਉਹਦੇ ਖਿਲਾਫ ਚੱਲਾਂਗੇ।